ਤਾਂ ਉਧਰ ਪੰਜਾਬ ਦੇ ਮਾਈਨਿੰਗ ਮਹਿਕਮੇ ਨਾਲ ਸੰਬੰਧਿਤ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਵਿਧਾਨ ਸਭਾ ਵਿੱਚ ਵਿਰੋਧੀਆਂ ਵੱਲੋਂ ਨਜਾਇਜ਼ ਮਾਈਨਿੰਗ ਦੇ ਲਗਾਏ ਦੋਸ਼ਾਂ ਨੂੰ ਰੱਦ ਕਰਦਿਆਂ ਕਿਹਾ ਕਿ ਮਾਨ ਸਰਕਾਰ ਨੇ ਮਾਈਨਿੰਗ ਰੋਕਣ ਦੇ ਲਈ ਸਖਤ ਕਦਮ ਉਠਾਏ ਨੇ। ਤਾਂ ANB news ਦੇ ਨਾਲ ਚਰਚਾ ਕਰਦੇ ਹੋਏ ਕੈਬਨਿਟ ਮੰਤਰੀ ਨੇ ਹੋਰ ਕੀ ਕੁਝ ਕਿਹਾ ਹੈ, ਆਓ ਜਾਣਦੇ ਹਾਂ।
ਪੰਜਾਬ ਵਿਧਾਨ ਸਭਾ ਸੈਸ਼ਨ ਦੇ ਵਿੱਚ ਅੱਜ ਇੱਕ ਚੰਗੀ ਗੱਲ ਇਹ ਹੋਈ ਆ ਕਿ ਨਾ ਵਾਕਆਊਟ ਹੋਇਆ, ਨਾ ਬਾਈਕਾਟ ਹੋਇਆ। ਵਿਰੋਧੀਆਂ ਨੇ ਧਿਆਨ ਨਾਲ ਗੱਲ ਸੁਣੀ। ਮੇਰੇ ਨਾਲ ਨੇ ਐਡਵੋਕੇਟ ਬਰਿੰਦਰ ਕੁਮਾਰ ਗੋਇਲ, ਜੋ ਮਾਈਨਿੰਗ ਦੇ ਮੰਤਰੀ ਨੇ, ਗੱਲ ਕਰਾਂਗੇ। ਗੋਇਲ ਸਾਹਿਬ, ਸਵਾਗਤ ਹੈ ਤੁਹਾਡਾ ANB news ਲਈ। ਤੇ ਅੱਜ ਨਵੀਂ ਸ਼ੁਰੂਆਤ ਹੋਈ ਆ ਕਿ ਕੋਈ ਹੰਗਾਮਾ ਨਹੀਂ ਹੋਇਆ ਅੰਦਰ, ਗੱਲਬਾਤ ਹੋਈ, ਵਾਕਆਊਟ ਨਹੀਂ ਹੋਇਆ, ਬਾਈਕਾਟ ਨਹੀਂ ਹੋਇਆ। ਇਹਨੂੰ ਕਿੱਦਾਂ ਸੰਕੇਤ ਕਿੱਦਾਂ ਮੰਨਦੇ ਹੋ ਤੁਸੀਂ?
ਨਹੀਂ, ਵਧੀਆ ਗੱਲ ਹੈ। ਸਦਨ ਇਸ ਲਈ ਹੈ ਕਿ ਇੱਥੇ ਵਿਚਾਰ ਚਰਚਾ ਹੋਵੇ, ਇੱਥੇ ਵਿਚਾਰਾਂ ਦੀ ਗੱਲ ਹੋਵੇ। ਵਾਕਆਊਟ ਕੋਈ ਕਿਸੇ ਚੀਜ਼ ਦਾ ਹੱਲ ਨਹੀਂ ਹੈ। ਇਹ ਹੱਲ ਇਹ ਹੁੰਦਾ ਤਾਂ ਜੇ ਕੋਈ ਸੁਣੇ ਨਾ ਅੱਗੇ। ਸਾਰੀ ਗੱਲ ਬੈਠ ਕੇ ਕਰੋ, ਬੜੇ ਚੰਗੇ ਮਾਹੌਲ ਦੇ ਵਿੱਚ ਕਰੋ। ਉਹ ਲੋਕ ਵੀ ਚੁਣੇ ਹੋਏ ਨੇ ਲੋਕਾਂ ਦੇ, ਅਸੀਂ ਵੀ ਚੁਣੇ ਹੋਏ ਆ, ਸਾਰਾ ਸਦਨ ਚੁਣਿਆ ਹੋਇਆ ਨਾ।
ਤੇ ਮਾਈਨਿੰਗ ਨੂੰ ਲੈ ਕੇ ਵੀ ਅੰਦਰ ਚਰਚਾ ਹੋਈ, ਤਵਾ ਧਰਿਆ ਸਰਕਾਰ ਤੇ ਕਿ ਮਾਈਨਿੰਗ ਰੋਕੀ ਨਹੀਂ ਜਾ ਰਹੀ। ਤੁਸੀਂ ਵਕੀਲ ਵੀ ਹੋ, ਹਾਈ ਕੋਰਟ ਨੇ ਵੀ ਕਿਹਾ ਕਿ ਕਿਉਂ ਨਹੀਂ ਰੁਕ ਰਹੀ, ਇਹਦੇ ਬਾਰੇ ਤੁਹਾਡਾ ਕੀ ਪੱਖ ਹੈ?
ਬਿਲਕੁਲ, ਹਾਈ ਕੋਰਟ ਨੇ ਜੋ ਕਿਹਾ ਕਿਸੇ ਪਾਰਟੀਕੂਲਰ ਕੇਸ ਦੇ ਵਿੱਚ ਕਿਹਾ ਹੋਏਗਾ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਉਹਨਾਂ ਨੇ 12 ਦਸੰਬਰ 2024 ਨੂੰ ਸਾਨੂੰ ਕਲੀਨ ਚਿੱਟ ਦਿੱਤੀ ਹੈ, ਮੰਨਿਆ ਕਿ ਪੰਜਾਬ ਦੇ ਵਿੱਚ ਜਿਹੜੀ ਮਾਈਨਿੰਗ ਹੈ ਉਹ ਬਿਲਕੁਲ as per guidelines of National Green Tribunal ਚੱਲ ਰਹੀ ਹੈ। ਤੇ ਜਿਹੜੀ ਬਾਕੀ ਦੂਜੀਆਂ ਗੱਲਾਂ ਕਰਦੇ ਨੇ, ਕਿਤੇ ਕਿਸ ਤਰ੍ਹਾਂ ਦੀ ਕੋਈ ਗੱਲ ਨਹੀਂ, ਨਾ ਕੋਈ ਗੱਲ ਸਾਬਤ ਹੋਈ ਹੈ, ਨਾ ਕੋਈ ਗੱਲ ਇਸ ਤਰ੍ਹਾਂ ਦੀ ਹੈਗੀ ਹੈ। ਅਸੀਂ ਪੂਰੇ ਪਾਰਦਰਸ਼ੀ ਢੰਗ ਦੇ ਨਾਲ ਮਾਈਨਿੰਗ ਦਾ ਡਿਪਾਰਟਮੈਂਟ ਸਹੀ ਕੰਮ ਕਰ ਰਿਹਾ ਹੈ ਤੇ ਜਿੱਥੇ ਕਿਤੇ ਕੋਈ ਇਰੈਗੂਲਰਿਟੀ ਸਾਹਮਣੇ ਆਉਂਦੀ ਹੈ, ਅਸੀਂ FIRਆਂ ਵੀ ਕਰ ਰਹੇ ਹਾਂ, ਅਸੀਂ ਜੁਰਮਾਨੇ ਵੀ ਵਸੂਲ ਰਹੇ ਹਾਂ। ਤੇ ਜਿੱਥੇ ਕਿਤੇ ਇਹਨਾਂ ਨੇ ਹੁਣ ਇੱਕ ਗੱਲ ਵੈਸੇ ਕਹਿ ਦੇਣਾ ਇਲੀਗਲ ਮਾਈਨਿੰਗ, ਇਲੀਗਲ, ਮਤਲਬ ਤਾਂ ਦੱਸੋ ਨਾ ਕੀ ਹੈ।
ਉਹ ਤਾਂ ਪਿਛਲੇ 20-25 ਸਾਲ ਤੋਂ ਚੱਲਦਾ ਕਿ 15 ਸਾਲ ਤੋਂ ਪੂਰਾ ਰੌਲਾ ਪੈ ਜਾਂਦਾ ਨਜਾਇਜ਼ ਮਾਈਨਿੰਗ, ਪਰ ਕਿਤੇ ਨਾ ਕਿਤੇ ਪਿਛਲੀ ਸਰਕਾਰ ਵੇਲੇ ਵੀ ਹੁੰਦੀ ਰਹੀ ਆ। ਉਹ ਆਪਣੀਆਂ ਕਮੀਆਂ ਕੀ ਮੰਨ ਰਹੇ ਨੇ? ਤੁਹਾਨੂੰ ਲੱਗਦਾ ਕਿ ਮੰਨੀਆਂ ਨੇ ਉਹਨਾਂ ਨੇ ਵੀ?
ਦੇਖੋ, ਕਮੀਆਂ ਇੱਕ ਹਿਊਮਨ ਟੈਂਡੈਂਸੀ ਹੈ, ਕੋਈ ਬੰਦਾ ਆਪਦੀ ਕਮੀ ਨਹੀਂ ਮੰਨਦਾ। ਆ ਮੈਂ ਸਾਰੇ ਤੱਥਾਂ ਦੇ ਸਹਿਤ ਰੱਖੀ ਹੈ ਗੱਲ, ਤੇ ਹੁਣ ਇਹ ਕਮੀ ਮੰਨਣੀ ਚਾਹੀਦੀ ਇਹਨਾਂ ਨੂੰ, ਪਰ ਨਹੀਂ ਮੰਨਦਾ ਕੋਈ।
ਤੁਸੀਂ ਕਹਿ ਰਹੇ ਸੀ ਕਿ ਵੱਡੀ ਪੱਧਰ ਤੇ ਪਰਚੇ ਹੋਏ ਨੇ, ਵੱਡੀ ਪੱਧਰ ਤੇ ਜੁਰਮਾਨੇ, ਕੋਈ ਅੰਕੜਾ ਹੈ ਵੀ ਕਿ ਵੱਡੀ ਕਿੰਨੀਆਂ ਹੋਈਆਂ ਨੇ FIR?
ਤਕਰੀਬਨ 60-70 ਕਰੋੜ ਰੁਪਏ ਦਾ ਅਸੀਂ ਜੁਰਮਾਨਾ ਕੀਤਾ। FIR ਦੀ ਗਿਣਤੀ ਐਗਜ਼ੈਕਟ ਨਹੀਂ ਮੈਨੂੰ ਪਤਾ। ਜਦੋਂ ਵੀ ਕੋਈ ਗੱਲ ਸਾਹਮਣੇ ਅਸੀਂ FIR ਕਰਦੇ ਹਾਂ, ਕਾਰਵਾਈ ਕਰਦੇ ਹਾਂ ਅਸੀਂ। ਸਾਡਾ ਫਲਾਈਂਗ ਸਕੁਐਡ ਬਣਿਆ ਹੋਇਆ ਹੈ, ਫਲਾਈਂਗ ਸਕੁਐਡ ਬਣਿਆ ਹੋਇਆ, ਸਮੇਂ-ਸਮੇਂ ਤੇ ਸਾਰੀ ਚੈਕਿੰਗ ਹੁੰਦੀ ਹੈ।
ਸਿੰਘ
CCTV ਕੈਮਰੇ ਲੱਗੇ ਨੇ, ਵੇਬ੍ਰਿਜ ਲੱਗੇ ਹੋਏ ਨੇ, ਹਰ ਜਗ੍ਹਾ ਸਾਰਾ ਆਨਲਾਈਨ ਸਿਸਟਮ ਹੈ। ਸੋ ਤੇ ਕਿਤੇ ਕੋਈ ਇਸ ਦੀ ਗੁੰਜਾਇਸ਼ ਹੀ ਨਹੀਂ ਹੈਗੀ ਕਿਸੇ ਕਿਸਮ ਦੀ।
ਬਾਜਵਾ ਨੇ ਕਿਹਾ ਕਿ ਤਹਿਸੀਲਾਂ ਦਾ ਭ੍ਰਿਸ਼ਟਾਚਾਰ ਰੁਕਣ ਦਾ ਨਾਂ ਨਹੀਂ ਲੈ ਰਿਹਾ। ਉਹਦੇ ਬਾਰੇ ਅਮਨ ਅਰੋੜਾ ਨੇ ਵੀ ਕਿਹਾ ਸੀ ਕਿ ਨਹੀਂ ਰੁਕ ਸਕਦੀ, ਪਰ ਅਸੀਂ ਚੌਕਸੀ ਵਰਤਾਂਗੇ, ਸਖਤਾਈ ਕਰਾਂਗੇ।
ਦੇਖੋ, ਇਹਦੇ ਲਈ ਲੋਕ ਵੀ ਜ਼ਿੰਮੇਵਾਰ ਨੇ ਕਿ ਕਿਤੇ ਕਿਤੇ, ਸਰ ਜੇਕਰ ਨਹੀਂ ਲੋਕ ਕਹਿ ਦੇਣ, ਅਸੀਂ ਜਦੋਂ ਸਾਡੀ ਜ਼ੀਰੋ ਟੋਲਰੈਂਸ ਹੈਗੀ ਹੈ, ਜਿੱਥੇ ਕਿਤੇ ਹੁੰਦੀ ਹੈ ਤਾਂ ਅਸੀਂ ਕਾਰਵਾਈ ਕਰਦੇ ਹਾਂ।
ਯਾਨੀ ਲੋਕਾਂ ਨੂੰ ਰੌਲਾ ਪਾਉਣਾ ਚਾਹੀਦਾ ਇਕੱਠੇ ਹੋ ਕੇ। ਲੋਕ ਮੈਨੂੰ ਲੱਗਦਾ ਅੱਜ ਕੱਲ੍ਹ ਉਵੇਂ ਇਕੱਠੇ ਨਹੀਂ ਹੋ ਰਹੇ।
ਨਹੀਂ, ਲੋਕਾਂ ਨੂੰ ਦੇਣੇ ਨਹੀਂ ਚਾਹੀਦਾ ਕੁਛ। ਸਾਡੇ ਕਿਤੇ ਧਿਆਨ ਚ ਲਿਆਉਣ, ਕਿਸੇ ਆਗੂਆਂ ਦੇ ਧਿਆਨ ਚ ਲਿਆਉਣ, ਹੋਰ ਲਿਆਉਣ, ਅਫਸਰਾਂ ਦੇ ਧਿਆਨ ਚ ਲਿਆਉਣ, ਡੀ ਸਾਹਿਬ ਦੇ ਧਿਆਨ ਚ ਲਿਆਉਣ। ਜਦੋਂ ਇਹ ਸਰਕਾਰ ਦਾ ਫੈਸਲਾ ਹੈ ਕਿ ਜ਼ੀਰੋ ਟੋਲਰੈਂਸ ਹੈ।
ਕਈ ਥਾਂ ਤੇ ਹੁੰਦਾ, ਜਿਵੇਂ ਜੀਰਕਪੁਰ, ਖਰੜ ਹੈ, ਕਹਿੰਦੇ ਕੁਝ ਐਮਐਲਏ ਦੇ ਬੰਦੇ ਵੀ ਜਾ ਕੇ ਹਿੱਸਾ ਪੱਤੀ ਲੈਂਦੇ ਆ, ਇੱਥੋਂ ਤੱਕ ਗੱਲਾਂ ਆਉਂਦੀਆਂ।
ਇਹ ਦੇਖੋ, ਇਸ ਤਰ੍ਹਾਂ ਦੇ ਬਲੇਮ ਲਾਣੇ ਬੜੇ ਸੌਖੇ ਆ, ਇਹ ਵਿਰੋਧੀ ਧਿਰ ਦੀ ਉਹ ਹੈ, ਪਰ ਮੈਂ ਵਿਰੋਧੀ ਧਿਰ ਨੂੰ ਵੀ ਬੇਨਤੀ ਕਰਦਾ, ਲੌਜੀਕ ਵਾਲੀ ਗੱਲ ਕਰੋ, ਜਿਹਦੀ ਗੱਲ ਦਾ ਕੋਈ ਮਤਲਬ ਹੋਵੇ। ਹੁਣ ਇੱਥੇ ਕਿਹਾ, ਮੈਂ ਤੱਥਾਂ ਸਹਿਤ ਜਵਾਬ ਦਿੱਤਾ, ਲੋਕ ਫੈਸਲਾ ਕਰਨਗੇ ਹੁਣ।
ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਆਪਾਂ ਇਕੱਠੇ ਹੋਈਏ, ਦਿੱਲੀ ਵਾਲਿਆਂ ਤੇ ਦਬਾਅ ਪਾਈਏ, ਇਕੱਠੇ ਹੋ ਕੇ ਪੰਜਾਬ ਦੇ ਪੱਖਾਂ ਦੀ, ਪੰਜਾਬ ਦੀਆਂ ਮੰਗਾਂ ਦੀ ਗੱਲ ਕਰੀਏ। ਉਹਦੇ ਬਾਰੇ ਕੀ ਕਹਿਣਾ?
ਬਿਲਕੁਲ ਠੀਕ ਹੈ। ਮੁੱਖ ਮੰਤਰੀ ਸਾਹਿਬ ਤਾਂ ਪਹਿਲਾਂ ਕਹਿੰਦੇ ਨੇ ਵੀ ਆਪਾਂ ਸਾਰੇ ਰਲ ਕੇ ਚੱਲੋ, ਆਪਾਂ ਪੰਜਾਬ ਦੇ ਲਈ ਆ, ਤੁਸੀਂ ਵੀ ਜਿੱਤੇ ਹੋਏ ਹੋ, ਅਸੀਂ ਵੀ ਜਿੱਤੇ ਹੋਏ ਆ, ਗੱਲ ਕਰੀਏ ਜਿਹੜੀ ਕਰਨੀ ਹੈ। ਪਰ ਇਹ ਗੱਲੇ ਨਹੀਂ ਕਰਦੇ। ਇਹ ਤਾਂ ਸਾਡੇ ਨਾਲ 32 ਐਮਐਲਏ ਨੇ ਜੀ, ਸਾਡਾ 30 ਐਮਐਲਏ ਨੇ ਜੀ, ਇਹ 3 ਸਾਲ ਤੋਂ ਇਹੀ ਰਾਗ ਅਲਾਪੀ ਜਾਂਦੇ ਨੇ।
ਪਰ 32 ਵਾਲੀ ਗੱਲ ਤਾਂ ਅੱਜ ਠੰਡੀ ਪੈ ਗਈ ਮੈਨੂੰ ਲੱਗਦਾ, ਹੋ ਸਕਦਾ, ਮੈਨੂੰ ਤਾਂ ਲੱਗਦਾ ਸੀ 45 ਕਹਿਣਗੇ, ਚੁੱਪ ਹੀ ਕਰ ਗਿਆ।
ਇਹ ਪਹਿਲਾਂ ਤਾਂ ਇਹ ਆਪ ਹੀ ਰਲੇ ਹੋਏ ਨੇ, ਇਹਨਾਂ ਦਾ ਕੀ ਪਤਾ, ਇਹਨਾਂ ਦਾ ਬਾਜਵਾ ਸਾਹਿਬ ਦਾ ਜਿਹੜੇ ਕਹਿੰਦੇ ਨੇ ਚਵਾਰੇ ਨੇ, ਉੱਪਰਲੇ ਚਵਾਰੇ ਛੋਟਾ ਭਾਈ ਹੈ, ਹੇਠਲੇ 'ਚ ਵੱਡਾ ਭਾਈ ਹੈ, ਝੰਡੇ ਦੋ ਲੱਗੇ ਆ, ਪੌੜੀਆਂ ਚੜ੍ਹਨਾ, ਇਹਨਾਂ ਦਾ ਕੀ ਪਤਾ ਕੌਣ ਕਿੱਥੇ ਖੜੂਗਾ।
ਤੁਹਾਨੂੰ ਲੱਗਦਾ ਕਿ ਅੰਦਰ ਦਾਲ ਕਾਲੀ ਕਾਲੀ ਆ ਪੂਰੀ ਇਹਨਾਂ ਦੀ, ਕਾਂਗਰਸੀਆਂ ਦੀ?
ਇਹਨਾਂ ਦਾ ਕੋਈ ਸਿਸਟਮ ਨਹੀਂ ਹੈ ਸਾਰੇ ਇਹ, ਕੋਈ ਪਤਾ ਨਹੀਂ ਕੌਣ ਕਿੱਥੇ ਜਾਊਗਾ। ਪਹਿਲਾਂ ਵੀ ਇਸੇ ਤਰ੍ਹਾਂ ਹੋਇਆ, ਪਰ ਅਸੀਂ ਆਮ ਆਦਮੀ ਪੂਰੀ ਤਰ੍ਹਾਂ ਇਕਜੁੱਟ ਹੈ।
ਠੀਕ ਹੈ ਜੀ। ਸੋ ਇਹ ਸਨ ਵਰਿੰਦਰ ਕੁਮਾਰ ਗੋਇਲ, ਜੋ ਕੈਬਨਿਟ ਮੰਤਰੀ ਨੇ। ਇਹਨਾਂ ਨੇ ਸਪਸ਼ਟ ਕਿਹਾ ਕਿ ਕਾਂਗਰਸੀਆਂ ਦਾ ਕੋਈ ਪਤਾ ਨਹੀਂ, ਕੋਈ ਦੀਨ ਅਮਾਨ ਨਹੀਂ, ਅੱਜ ਇੱਧਰ ਕੱਲ੍ਹ ਇੱਧਰ। ਸੋ ਪ੍ਰਤਾਪ ਬਾਜਵਾ ਤੇ ਤਿੱਖੇ ਕਟਾਕਸ਼ ਕਰੇ ਨੇ ਤੇ ਭ੍ਰਿਸ਼ਟਾਚਾਰ ਬਾਰੇ ਕਿਹਾ ਕਿ ਲੋਕਾਂ ਨੂੰ ਖੁਦ ਵੀ ਚੇਤਨ ਹੋਣਾ ਚਾਹੀਦਾ, ਉਹ ਰਿਸ਼ਵਤ ਕਿਉਂ ਦਿੰਦੇ ਨੇ। ਸੋ ਵੱਡੇ ਸਵਾਲ ਨੇ, ਦੇਖਦੇ ਹਾਂ ਆਉਣ ਵਾਲੇ ਦਿਨਾਂ ਦੌਰਾਨ ਭ੍ਰਿਸ਼ਟਾਚਾਰ ਤੇ ਮਾਈਨਿੰਗ ਦਾ ਮੁੱਦਾ ਕਿੰਨਾ ਕੁ ਗਰਮ ਰਹੇਗਾ। ਕੈਮਰਾਮੈਨ ਵਿਜੇ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।